ਅਸੀਂ KHARAR ਦੇ ਵਿੱਚ ਖੜੇ ਹਾਂ ਜੀ। ਇਸ ਸਮੇਂ ਜਿਸ ਹੱਟੀ ਤੇ ਖੜੇ ਹਾਂ, 1928 ਤੋਂ ਚੱਲਦੀ ਆ ਰਹੀ ਹੱਟੀ ਔਰ ਚੌਥੀ ਪੀੜ੍ਹੀ ਪ੍ਰਦੀਪ ਜੀ ਇਸ ਹੱਟੀ ਨੂੰ ਚਲਾ ਰਹੇ ਨੇ ਜੀ। ਆਯੁਰਵੈਦਿਕ ਸੈਂਟਰ ਹੈ, ਬੁੱਧ ਤਾਰ ਦੀ ਹੱਟੀ ਕਹਿੰਦੇ ਆ, ਪੂਰੇ ਪੁਆਧ ਦੇ ਵਿੱਚ ਇਸ ਹੱਟੀ ਦਾ ਨਾਂ ਹੈ ਜੀ। ਜਿਹੜੇ ਜਿਹੜੇ ਇਸ ਹੱਟੀ ਨੂੰ ਜਾਣਦੇ ਨੇ, ਇਸ ਦੁਕਾਨ ਨੂੰ ਜਾਣਦੇ ਨੇ, ਜਿਨ੍ਹਾਂ ਨੂੰ ਇਹ ਵੀ ਇੱਥੋਂ ਸੇਵਾਵਾਂ ਲਈਆਂ ਨੇ ਜਾਂ ਲੈ ਰਹੇ ਨੇ, ਜਰੂਰ ਕਰਿਓ ਕਮੈਂਟ ਜੀ। ਜੜੀਆਂ ਬੂਟੀਆਂ ਬੇਸ਼ਕੀਮਤੀ, ਪੁਰਾਣੀ ਤੋਂ ਪੁਰਾਣੀ ਜੜੀ ਬੂਟੀ, ਦੁਰਲੱਭ ਤੋਂ ਦੁਰਲੱਭ ਜੜੀ ਬੂਟੀ ਇਹਨਾਂ ਕੋਲ ਮਿਲਦੀ ਹੈ ਜੀ। ਪੰਜਾਬ ਦੀ ਸਭ ਤੋਂ ਪੁਰਾਣੀ ਹੱਟੀ, ਬੁੱਧ ਅਵਤਾਰ ਦੀ ਹੱਟੀ, ਬੁੱਧ ਤਾਰ ਵੀ ਕਹਿੰਦੇ ਆ, ਬੁੱਧ ਰਾਮ ਦੀ ਹੱਟੀ ਕਹਿੰਦੇ ਆ ਔਰ ਨਾਂ ਬੜਾ ਮਸ਼ਹੂਰ ਹੈ ਪੁਆਧ ਦੇ ਇਲਾਕੇ ਦੇ ਵਿੱਚ ਵੀ। ਆਨਲਾਈਨ ਵੀ ਤੁਸੀਂ ਜੜੀਆਂ ਬੂਟੀਆਂ ਇਹਨਾਂ ਤੋਂ ਮੰਗਾ ਸਕਦੇ ਆ। ਇੱਕ ਨਹੀਂ, ਤਿੰਨ ਚਾਰ ਵਲੌਗ ਅਸੀਂ ਅੱਜ ਇਹਨਾਂ ਦੇ ਨਾਲ ਕੀਤੇ ਆ ਜੀ ਔਰ ਬੜੇ ਬੇਸ਼ਕੀਮਤੀ ਜੜੀਆਂ ਬੂਟੀਆਂ ਤੇ ਪ੍ਰੋਡਕਟ ਦਿਖਾਏ ਆ ਜੀ ਔਰ ਆਯੁਰਵੈਦਿਕ ਵਿਧੀ ਦੇ ਨਾਲ ਜਿਹੜੇ ਜਿਹੜੇ ਇਲਾਜ ਕੀਤੇ ਜਾ ਰਹੇ ਨੇ, ਉਹਨਾਂ ਬਿਮਾਰੀਆਂ ਦੇ ਉੱਤੇ ਵੀ ਗੱਲਬਾਤ ਹੋਈ ਹੈ ਜੀ। ਆਪਣਾ ਇੱਕ ਵਾਰੀ ਟੈਲੀਫੋਨ ਨੰਬਰ ਦੱਸ ਦਿਓ ਜੀ। ਵਲੌਗ ਅਸੀਂ ਸਾਰੇ ਅਪਲੋਡ ਕਰ ਦੇਣੇ ਆ, ਪਰ ਆ ਅਸੀਂ ਇੰਟਰੋਡਕਟਰੀ ਪਹਿਲਾਂ ਅਪਲੋਡ ਕਰ ਦਿੰਦੇ ਹੁੰਨੇ ਆ।
ਜੀ ਸਰ। ਸਰ।
ਦੱਸੋ ਜੀ।
9803377590, 9803377590।
ਲਓ ਜੀ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਨਾਲ ਗੱਲ ਵੀ ਕਰ ਸਕਦੇ ਹੋ ਔਰ ਸਰਾਫਾ ਬਾਜ਼ਾਰ ਦੇ ਨਾਲ ਜਿਹੜਾ ਹੈ ਇਹ ਏਰੀਆ ਪੈਂਦਾ KHARAR ਦੇ ਵਿੱਚ, ਬੜਾ ਮਸ਼ਹੂਰ ਹੈ ਜੀ ਸਰਾਫਾ ਬਾਜ਼ਾਰ ਔਰ ਇੱਥੇ ਇਹਨਾਂ ਦੀ ਦੁਕਾਨ ਹੈ ਜੀ, ਹੱਟੀ ਹੈ ਜੀ ਔਰ ਇਹਨਾਂ ਨੂੰ ਵਿਜ਼ਿਟ ਵੀ ਕਰ ਸਕਦੇ ਹੋ। ਵਲੌਗ ਬੜੀ ਜਲਦੀ ਅਪਲੋਡ ਕਰਾਂਗੇ, ਇੱਕ ਨਹੀਂ ਤਿੰਨ ਤਿੰਨ ਚਾਰ ਚਾਰ ਅਸੀਂ ਵਲੌਗਸ ਕੀਤੇ ਨੇ। ਕੋਈ ਵੀ ਜਾਣਕਾਰੀ ਆਯੁਰਵੈਦ ਨਾਲ ਸੰਬੰਧਿਤ ਲੈਣੀ ਹੈ ਤਾਂ ਜਿਹੜਾ ਭਾਜੀ ਨੇ ਨੰਬਰ ਦੱਸਿਆ, ਟੈਲੀਫੋਨ ਨੰਬਰ ਦੱਸਿਆ, ਇਹਨਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਚਾਹੁੰਦੇ ਹਾਂ ਅਸੀਂ ਕਿ ਇਸ ਹੱਟੀ ਨੂੰ ਜ਼ਰੂਰ ਵਿਜ਼ਿਟ ਕਰਿਓ ਜੀ। ਆਹ ਚੀਜ਼ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਲਦੀ ਹੀ ਵਲੌਗ ਤੁਹਾਡੇ ਸਨਮੁਖ ਪੇਸ਼ ਕਰਾਂਗੇ ਜੀ।